ਇਤਰ ਜਿਹੜਾ ਹੁੰਦਾ ਆਇਲ ਬੇਸ ਤੇ ਹੁੰਦਾ, ਜਿਹੜਾ ਪਰਫਿਊਮ ਹੁੰਦਾ ਉਹ ਅਲਕੋਹਲ ਬੇਸ ਤੇ ਹੁੰਦਾ।
ਹੂੰ
ਜਿਹੜਾ ਇਤਰ ਹੋਊਗਾ, ਆਇਲ ਹੋਊਗਾ, ਉਹ ਅਰਕ ਹੋਣਗੇ ਲਹਿਦਾ ਲਹਿਦਾ ਦੇ। ਜਿਹੜਾ ਦਾਰੂ ਦੇ ਵਿੱਚ ਆਪਾਂ ਕਹਿ ਦਈਏ ਅਲਕੋਹਲ ਇਸਤੇਮਾਲ ਹੁੰਦਾ ਉਹ ਲਹਿਦਾ, ਦਵਾਈ ਦੇ ਵਿੱਚ ਯੂਜ਼ ਹੁੰਦਾ ਉਹ ਲਹਿਦਾ, ਔਰ ਜਿਹੜਾ ਇਤਰ ਦੇ ਵਿੱਚ ਪਰਫਿਊਮ ਬਣਾਉਣ ਵਾਸਤੇ ਤਿਆਰ ਹੁੰਦਾ ਪੈਂਦਾ ਅਲਕੋਹਲ, ਉਹ ਲਹਿਦਾ।
ਹੂੰ
ਪਰਫਿਊਮ ਦੇ ਵਿੱਚ ਆਪਣੇ ਲਵੇ ਜੈਗੁਆਰ ਆ ਗਿਆ, ਗੁੱਚੀ ਗਿਲਟੀ ਆ ਗਿਆ, Gucci Bloom, Gucci Black, Denver ਆ ਗਿਆ, ਬਲੂ ਲੇਡੀ ਆ ਗਿਆ, ਬਲੈਕ ਬਾਕਸ ਆ ਗਿਆ, Tommy Girl, Tommy Boy, one million Sauvage ਦਾ ਆ ਗਿਆ।
ਹੂੰ ਹੂੰ
ਕਈ ਗਲਫ ਕੰਟਰੀਆਂ ਤੋਂ ਆਪਣੇ ਲਈ ਸਵੀਸ ਅਰਬਿਨ ਹੋ ਗਿਆ, ਖਦਲਜ ਹੋ ਗਿਆ, ਸੁਰਾਤੀ ਹੋ ਗਿਆ, ਫਿਰ ਬਿਨ ਅਫਾਨ ਹੋ ਗਿਆ।
ਹੂੰ
ਯਾਨੀ ਦੁਬਈ ਜਾਣ ਦੀ ਜ਼ਰੂਰਤ ਨਹੀਂ ਤੁਹਾਨੂੰ ਅਗਰ ਕੋਈ ਦੁਬਈ।
ਮਤਲਬ ਦੁਬਈ ਘਰ ਬੈਠੇ ਹੀ ਤੁਸੀਂ ਦੁਬਈ ਦੀਆਂ ਸਾਰੇ ਪ੍ਰੋਡਕਟਸ ਜਿਹੜੇ ਵੀ ਬ੍ਰਾਂਡਡ ਨੇ, ਸਾਰੇ ਇੱਥੋਂ ਹੀ ਲੈ ਸਕਦੇ ਹੋ ਤੁਸੀਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Today twenty-four ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅਕਸਰ ਲੋਕ ਆਪਣੇ ਆਪ ਨੂੰ, ਕਈ ਵਾਰੀ ਤੁਸੀਂ ਸੁਣਿਆ ਹੋਣਾ ਪੰਜਾਬੀ ਦੇ ਵਿੱਚ, ਲੋਕ ਨਾ ਨਹਾਉਣ ਧੋਣ ਚਾਹੇ ਨਾ, ਪਰ ਪਰਫਿਊਮ ਜ਼ਰੂਰ ਲਗਾ ਲੈਂਦੇ ਆ। ਉਹ ਕਹਿੰਦੇ ਨਾ ਡਰਾਈ ਕਲੀਨ ਹੋਣ ਦਾ ਅੱਜ ਕੱਲ੍ਹ ਰਿਵਾਜ ਹੋ ਗਿਆ ਬਹੁਤ ਜ਼ਿਆਦਾ, ਤੇ ਵੈਸੇ ਵੀ ਲੋਕਾਂ ਨੂੰ ਅੱਜ ਕੱਲ੍ਹ ਬ੍ਰਾਂਡਡ ਚੀਜ਼ਾਂ ਪਾਉਣ ਦਾ ਵੀ ਸ਼ੌਂਕ ਹੋ ਗਿਆ, ਬ੍ਰਾਂਡਡ ਲਗਾਉਣ ਦਾ ਵੀ ਸ਼ੌਂਕ ਹੋ ਗਿਆ। ਇੱਦਾਂ ਹੀ ਅਗਰ ਗੱਲ ਕੀਤੀ ਜਾਵੇ ਮਹਿਕ ਦੀ, ਮਹਿਕ ਕਿਹਨੂੰ ਪਸੰਦ ਨਹੀਂ ਹੁੰਦੀ? ਸਭ ਨੂੰ ਪਸੰਦ ਹੁੰਦੀ ਹੈ। ਸੋ ਇਸ ਕਰਕੇ ਲੋਕ ਜਿਹੜੇ ਨੇ ਡੀਓ, ਪਰਫਿਊਮਸ, ਇਤਰ ਵਗੈਰਾ ਬਹੁਤ ਕੁਝ ਯੂਜ਼ ਕਰਦੇ ਨੇ। ਇਹ ਸਾਡੀ ਡੇਲੀ ਰੋਜ਼ਮਰਰਾ ਦੀ ਜਿਹੜੀ ਜ਼ਿੰਦਗੀ ਹੈ, ਉਹਦਾ ਇੱਕ ਜ਼ਰੂਰੀ ਪਾਰਟ ਹੋ ਗਿਆ। ਸੋ ਅੱਜ ਅਸੀਂ ਤੁਹਾਨੂੰ ਇੱਦਾਂ ਹੀ ਮਹਿਕ ਦੀ ਦੁਨੀਆ ਵਿੱਚ ਲੈ ਕੇ ਜਾ ਰਹੇ ਹਾਂ। ਬਿਲਕੁਲ ਤੁਸੀਂ ਸਹੀ ਸੁਣਿਆ, ਐਸ ਐਫ ਦਾਰੁਲ ਜੀ ਦੇ ਅਸੀਂ ਸ਼ੋਰੂਮ 'ਚ ਤੁਹਾਨੂੰ ਲੈ ਕੇ ਜਾ ਰਹੇ ਹਾਂ, ਜਿੱਥੇ ਤਰ੍ਹਾਂ ਤਰ੍ਹਾਂ ਦੀ ਫਰੈਗਰੈਂਸਿਸ ਦੇਖਣ ਨੂੰ ਮਿਲੂਗੀਆਂ। ਆਓ ਤੁਹਾਨੂੰ ਦਿਖਾਉਂਦੇ ਹਾਂ ਤੇ ਕਰਾਉਂਦੇ ਹਾਂ ਸੈਰ। ਸੋ ਸਾਡੇ ਨਾਲ ਮੌਜੂਦ ਨੇ ਐਸ ਐਫ ਦਾਰੁਲ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਆਦਾਬ। ਵਧੀਆ, ਤੁਸੀਂ ਸੁਣਾਓ?
ਠੀਕ ਹੋ?
ਵਧੀਆ।
ਅੱਜ ਦੇ ਕੱਲ੍ਹ ਦੀ ਰੋਜ਼ਮਰਰਾ ਦੀ ਜ਼ਿੰਦਗੀ 'ਚ ਇੱਕ ਪਰਫਿਊਮ ਲਗਾਉਣਾ ਬਹੁਤ ਨੈਸੈਸਰੀ ਹੋ ਗਿਆ ਹੈ। ਹਰ ਇਨਸਾਨ ਘਰੋਂ ਨਿਕਲਣ ਤੋਂ ਪਹਿਲੇ ਪਰਫਿਊਮ ਜ਼ਰੂਰ ਛਿੜਕਦਾ ਵੀ ਕਿਤੇ ਬਾਹਰ ਪਸੀਨੇ ਦੀ ਬਦਬੂ ਨਾ ਆ ਜਾਏ, ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ
ਤੇ ਇਹ ਇੱਕ ਬਹੁਤ ਜ਼ਰੂਰੀ ਪਾਰਟ ਹੋ ਗਿਆ।
ਹੂੰ
ਪਰ ਦੇਖਿਆ ਜਾਵੇ ਫੇਕ ਚੀਜ਼ਾਂ ਬਹੁਤ ਮਿਲਦੀਆਂ ਮਾਰਕੀਟ ਦੇ ਵਿੱਚ, ਤੇ ਤੁਸੀਂ ਇੱਦਾਂ ਦਾ ਕੀ ਲੈ ਕੇ ਆ ਰਹੇ ਹੋ ਵੀ ਜਿਹੜਾ ਕਸਟਮਰਸ ਨੂੰ ਬਹੁਤ ਪਸੰਦ ਆ ਰਿਹਾ?
ਬਿਲਕੁਲ। ਆਪਣੇ ਲਵੇ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਯਾਨੀ ਨੈਚੁਰਲ ਨੇ।
ਹੂੰ
ਇਹ ਇਤਰ ਜਿਹੜਾ ਹੁੰਦਾ ਆਇਲ ਬੇਸ ਤੇ ਹੁੰਦਾ, ਜਿਹੜਾ ਪਰਫਿਊਮ ਹੁੰਦਾ ਉਹ ਅਲਕੋਹਲ ਬੇਸ ਤੇ ਹੁੰਦਾ।
ਹੂੰ
ਜਿਹੜਾ ਇਤਰ ਹੋਊਗਾ, ਆਇਲ ਹੋਊਗਾ, ਉਹ ਅਰਕ ਹੋਣਗੇ ਲਹਿਦਾ ਲਹਿਦਾ ਦੇ, ਜਿਵੇਂ ਫੁੱਲਾਂ ਦੇ ਅਰਕ ਹੋ ਗਏ, ਕਿਸੇ ਲੱਕੜ ਦੇ, ਜਿਵੇਂ ਚੰਦਨ ਦਾ ਇਤਰ ਤਿਆਰ ਹੁੰਦਾ, ਚੰਦਨ ਦਾ ਅਰਕ ਹੋ ਗਿਆ, ਊਦ ਦਾ ਇਤਰ ਹੁੰਦਾ, ਊਦ ਦੇ ਲੱਕੜ ਦਾ ਅਰਕ ਹੋ ਗਿਆ।
ਹੂੰ ਹੂੰ
ਇਸ ਤਰ੍ਹਾਂ ਹੀ ਹੋਰ ਨੈਚੁਰਲ, ਜਿਵੇਂ ਹੁਣ ਗਰਮੀ ਦਾ ਮੌਸਮ ਆ, ਗਰਮੀ ਦੇ ਵਿੱਚ ਇੱਕ ਇਤਰ ਖਾਸ ਹੁੰਦਾ, ਉਹਨੂੰ ਆਪਾਂ ਖਸ ਕਹਿ ਦਈਏ, ਉਹ ਖਸ ਖਸ ਤੋਂ ਤਿਆਰ ਹੁੰਦਾ, ਨੈਚੁਰਲ ਚੀਜ਼ ਹੈ ਬਿਲਕੁਲ।
ਅੱਛਾ ਜੀ।
ਉਹ ਕਾਫੀ ਯਾਨੀ ਇਹ ਗਰਮੀ ਦੇ ਵਿੱਚ ਠੰਡਾ ਰਹਿੰਦਾ ਹੈ।
ਹੂੰ ਠੀਕ ਹੈ।
ਜਦੋਂ ਬੰਦਾ ਇਹਨੂੰ ਲਾ ਕੇ ਨਿਕਲਦਾ ਘਰੋਂ ਬਾਹਰ, ਉਹ ਪੂਰੀ ਬੋਡੀ ਨੂੰ ਠੰਡਾ ਰੱਖਦਾ, ਬੰਦੇ ਨੂੰ ਠੰਡ ਮਹਿਸੂਸ ਹੁੰਦੀ ਹੈ ਉਹਦੀ। ਇਸ ਤਰ੍ਹਾਂ ਦੀ ਇਹ ਚੀਜ਼ਾਂ।
ਅੱਛਾ ਜੀ। ਤੇ ਪਰਫਿਊਮ, ਇਤਰ, ਇਹਨਾਂ ਸਾਰਿਆਂ ਦੇ ਵਿੱਚ ਡਿਫਰੈਂਸਸ ਹੁੰਦੇ?
ਹਾਂਜੀ, ਇਹ ਤਾਂ ਜਿਹੜਾ ਹੋਊਗਾ ਆਇਲ ਬੇਸ ਹੋਊਗਾ, ਉਹਦੇ ਵਿੱਚ ਉਹ ਆਇਲ ਹੋਊਗਾ, ਅਰਕ ਹੋਊਗਾ।
ਹੂੰ ਹੂੰ
ਜਿਹੜਾ ਪਰਫਿਊਮ ਆ ਜਾਊਗਾ, ਉਹਦੇ ਵਿੱਚ ਸਪਰੇਅ ਦੇ ਨਾਲ ਕਰਨ ਵਾਸਤੇ ਉਹਦੇ ਵਿੱਚ ਅਲਕੋਹਲ ਐਡ ਹੋਣਾ, ਦੋ ਤਿੰਨ ਕੈਮੀਕਲ ਇਹਦੇ ਵਿੱਚ ਹੋਣਾ ਜ਼ਰੂਰੀ ਹੁੰਦਾ ਹੈ।
ਹੂੰ
ਉਹ ਬੰਦੇ ਦੇ ਉੱਤੇ ਇਫੈਕਟ ਵੀ ਕਰ ਸਕਦਾ ਹੈ, ਐਲਰਜੀ ਕਰ ਸਕਦਾ ਹੈ।
ਹੂੰ
ਅਲਕੋਹਲ ਹੁੰਦਾ ਕਿਸੇ ਦੀ ਬੋਡੀ ਨੂੰ ਸੈੱਟ ਬੈਠਦਾ, ਕਿਸੇ ਦੀ ਨਹੀਂ ਬੈਠਦਾ, ਲੇਕਿਨ ਜਿਹੜਾ ਆਇਲ ਹੁੰਦਾ ਉਹ ਕਿਸੇ ਚੀਜ਼ ਨੂੰ ਕੋਈ ਇਫੈਕਟ ਨਹੀਂ ਪੈਂਦਾ।
ਹੂੰ ਹੂੰ ਅਕਸਰ ਕਈ ਪਰਫਿਊਮ ਅਸੀਂ ਬਾਡੀ ਤੇ ਡਾਇਰੈਕਟ ਲਗਾਉਂਦੇ ਆ ਤੇ ਉਹ ਇਚਿੰਗ ਕਰਦੇ ਆ, ਉਹ ਇਸੇ ਲਈ ਕਰਦੇ ਆ ਕਿਉਂਕਿ ਉਹਨਾਂ 'ਚ ਮਿਲਾਵਟ ਹੁੰਦੀ ਹੈ।
ਬਿਲਕੁਲ, ਇਸ ਲਈ ਇਸ ਲਈ ਮਿਲਾਵਟ ਹੁੰਦੀ ਹੈ ਉਹਨਾਂ ਦੇ ਵਿੱਚ।
ਹੂੰ ਅਕਸਰ ਦੇਖਿਆ ਜਾਂਦਾ ਕਿ ਲੇਡੀਜ਼ ਨੂੰ ਖਾਸ ਕਰਕੇ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਜਾਂਦੇ ਆ, ਤੇ ਕਈ ਲੋਕ ਵੈਸੇ ਵੀ ਪਰਹੇਜ਼ ਕਰਦੇ, ਜਿਵੇਂ ਆਪਾਂ ਗੱਲ ਕਰ ਲਈਏ ਕੇਕਸ ਵਗੈਰਾ ਖਾਣ ਦੀ, ਵੀ ਅੰਡਾ ਹੈ ਜੀ ਤਾਂ ਨਹੀਂ ਖਾਣਾ, ਉੱਦਾਂ ਹੀ ਅਲਕੋਹਲ ਬੇਸ ਜਿਹੜੇ ਹੁੰਦੇ ਆ ਲੋਕ ਪਰਹੇਜ਼ ਕਰਦੇ ਕਈ।
ਬਿਲਕੁਲ ਬਿਲਕੁਲ, ਨਾ ਨਹੀਂ ਖਾਣਾ। ਅਲਕੋਹਲ ਦੇ ਵਿੱਚ ਤਿੰਨ ਚਾਰ ਕੈਟਾਗਰੀਆਂ ਨੇ।
ਹੂੰ ਹੂੰ
ਜਿਹੜਾ ਦਾਰੂ ਦੇ ਵਿੱਚ ਆਪਾਂ ਕਹਿ ਦਈਏ ਅਲਕੋਹਲ ਇਸਤੇਮਾਲ ਹੁੰਦਾ, ਉਹ ਲਹਿਦਾ, ਦਵਾਈ ਦੇ ਵਿੱਚ ਯੂਜ਼ ਹੁੰਦਾ ਉਹ ਲਹਿਦਾ, ਔਰ ਜਿਹੜਾ ਇਤਰ ਦੇ ਵਿੱਚ ਪਰਫਿਊਮ ਬਣਾਉਣ ਵਾਸਤੇ ਤਿਆਰ ਹੁੰਦਾ ਪੈਂਦਾ ਅਲਕੋਹਲ, ਉਹ ਲਹਿਦਾ।
ਹੂੰ ਹੂੰ
ਪਹਿਲਾਂ ਕਹਿੰਦੇ ਹੁੰਦੇ ਸੀ ਵੀ ਨਮਾਜ਼ ਨਹੀਂ ਪੜ੍ਹ ਸਕਦੇ, ਗੁਰੂ ਘਰ ਨਹੀਂ ਜਾ ਸਕਦੇ ਅਲਕੋਹਲ, ਲੇਕਿਨ ਹੁਣ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਪਰਫਿਊਮ ਦੇ ਵਿੱਚ ਅਲਕੋਹਲ ਯੂਜ਼ ਹੁੰਦਾ ਉਹਦੇ ਨਾਲ ਅਸੀਂ ਨਮਾਜ਼ ਵੀ ਪੜ੍ਹ ਸਕਦੇ ਹਾਂ, ਗੁਰੂ ਘਰ ਵੀ ਜਾ ਸਕਦੇ ਹਾਂ, ਮੱਥਾ ਵੀ ਟੇਕ ਸਕਦੇ ਹਾਂ।
ਹੂੰ ਹੂੰ ਅੱਛਾ, ਪੂਰੀ ਤਰ੍ਹਾਂ ਇਹ ਪਿਓਰ ਹੈ।
ਪਿਓਰ ਚੀਜ਼ ਹੈ, ਪਿਓਰ।
ਠੀਕ ਹੈ। ਤੁਸੀਂ ਇਹਦੀ ਕੋਈ ਸਟੱਡੀ ਕੀਤੀ ਹੈ ਵੈਸੇ?
ਮੈਂ ਹਾਂ ਮੈਂ ਪੜ੍ਹਿਆ ਵੀ ਹੈ ਇਹਦਾ, ਮੈਂ ਆਪਣੇ ਗੁਰੂਆਂ ਤੋਂ ਸਿੱਖਿਆ ਵੀ ਹੈ ਇਹਦਾ। ਮੇਰੇ ਉਸਤਾਦ ਵੀ ਨੇ ਜਿਹੜੇ ਮੌਲਾਨਾ ਬਦਰੁੱਦੀਨ ਸਾਹਿਬ ਅਜਮਲੀ, ਉਹਨਾਂ ਦੇ ਵੀ ਪੜ੍ਹਿਆ ਸੀ।
ਅੱਛਾ ਜੀ। ਅੱਛਾ। ਹੂੰ
ਅਤੇ ਮੈਂ ਰਿਹਾ ਹੀ ਬਚਪਨ ਦੇ ਵਿੱਚ ਇਹਦੇ ਵਿੱਚ ਹੈ। ਮੈਂ ਬਚਪਨ ਤੋਂ ਲੈ ਕੇ ਪੜ੍ਹਨ ਦੇ ਜ਼ਮਾਨੇ ਤੋਂ ਇਸ ਤਰ੍ਹਾਂ ਦਾ ਬੜਾ ਸ਼ੌਕ ਸੀ, ਉਦੋਂ ਤੋਂ ਹੀ ਨੌਲੇਜ ਲੈਂਦਾ ਆਇਆ ਮੈਂ ਇਸ ਚੀਜ਼ ਦੀ, ਤਾਂ ਆ ਕੇ ਹੁਣ ਮੈंने ਇਸ ਕੰਮ ਨੂੰ ਪ੍ਰੋਫੈਸ਼ਨ ਬਣਾ ਲਿਆ।
ਅੱਛਾ। ਹੂੰ ਮਤਲਬ ਸ਼ੌਂਕ ਨੂੰ ਤੁਸੀਂ ਪ੍ਰੋਫੈਸ਼ਨ ਬਣਾ ਲਿਆ। ਬਹੁਤ ਵਧੀਆ ਗੱਲ ਹੈ। ਲੋਕ ਕਹਿੰਦੇ ਨਾ ਜਿਸ ਚੀਜ਼ ਦਾ ਸ਼ੌਂਕ ਹੋਵੇ ਉਹੀ ਕੰਮ ਕਰ ਲੈਣਾ ਚਾਹੀਦਾ ਕਿ ਤੇ ਬੰਦਾ ਉਹਦੇ 'ਚ ਤਰੱਕੀ ਪਾਉਂਦਾ ਜ਼ਰੂਰ।
ਬਿਲਕੁਲ ਬਿਲਕੁਲ। ਮੈਂ ਤਾਂ ਇਹ ਵੀ ਕਹੂੰਗਾ ਕਿ ਬੱਚੇ ਦੇ ਉੱਤੇ ਵੀ ਫੋਰਸ ਨਹੀਂ ਕਰਨਾ ਚਾਹੀਦਾ ਵੀ ਤੈਨੇ ਡਾਕਟਰ ਹੀ ਬਣਨਾ ਹੈ, ਤੈਨੇ ਇੰਜੀਨੀਅਰ ਹੀ ਬਣਨਾ ਹੈ, ਤੈਨੇ ਮੌਲਵੀ ਬਣਨਾ ਹੈ ਜਾਂ ਤੈਨੇ ਪੰਡਤ ਬਣਨਾ।
ਬਿਲਕੁਲ। ਹਾਂ ਜੀ ਜੀ
ਨਹੀਂ, ਬੱਚੇ ਨੂੰ ਪੁੱਛਿਆ ਜਾਵੇ ਤੇਰੀ ਕੀ ਖੁਆਇਸ਼ ਹੈ।
ਜੀ ਬਿਲਕੁਲ
ਉਸ ਬੱਚੇ ਉਸ ਬੱਚਾ ਜਦੋਂ ਉਹ ਚੀਜ਼ ਦੇ ਵਿੱਚ ਅੱਗੇ ਲੰਘ ਕੇ ਤਰੱਕੀ ਕਰੂ, ਆਪਾਂ ਸੋਚ ਵੀ ਨਹੀਂ ਸਕਦੇ।
ਬਿਲਕੁਲ। ਇੱਕ ਸਤ- ਸਤਿੰਦਰ ਸਰਤਾਜ ਜੀ ਦਾ ਡਾਇਲੋਗ ਵੀ ਹੈ, ਗਾਣਾ ਵੀ ਹੈ, ਕਹਿੰਦੇ ਚਾਰ ਹੀ ਤਰੀਕਿਆਂ ਨਾਲ ਕੰਮ ਕਰੇ ਬੰਦਾ ਸਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ।
ਬਿਲਕੁਲ ਬਿਲਕੁਲ ਬਿਲਕੁਲ
ਬਿਲਕੁਲ ਇਹੀ ਸ਼ੌ- ਚਾਰ ਸ਼ੌਂਕ ਸ਼ੌਂਕ ਜਿਹੜਾ ਬੰਦਾ ਅ, ਕਹਿੰਦਾ ਉਹਦੇ 'ਚ ਮੁੱਲ ਨਹੀਂ ਦੇਖਦਾ ਬਿਲਕੁਲ ਵੀ, ਤਾਂ ਹਰ ਤਰ੍ਹਾਂ ਦਾ ਸ਼ੌਂਕ ਲੋਕ ਪੂਰੇ ਪੂਰਾ ਕਰਦੇ ਨੇ।
ਬਿਲਕੁਲ ਬਿਲਕੁਲ।
ਅੱਛਾ, ਮੈਨੂੰ ਦੱਸੋ ਵੀ ਤੁਹਾਡੇ ਕੋਲ ਕਿਹੜੇ ਕਿਹੜੇ ਫਲੇਵਰਸ ਨੇ ਇਹ ਜਿਹੜੇ ਇਤਰ ਦੇ ਔਰ ਇਹਦੇ ਪਰਫਿਊਮਸ ਦੇ?
ਪਰਫਿਊਮ ਦੇ ਵਿੱਚ ਆਪਣੇ ਲਵੇ ਜੈਗੁਆਰ ਆ ਗਿਆ, ਗੁੱਚੀ ਗਿਲਟੀ ਆ ਗਿਆ, Gucci Bloom, Gucci Black, Denver ਆ ਗਿਆ, ਬਲੂ ਲੇਡੀ ਆ ਗਿਆ, ਬਲੈਕ ਬਾਕਸ ਆ ਗਿਆ, ਟੋਮੀ ਗਰਲ, ਟੋਮੀ ਬੁਆਏ, ਵਨ ਮਿਲੀਅਨ ਸਹਿਵਾਗ ਦਾ ਆ ਗਿਆ।
ਹੂੰ ਹੂੰ।
ਅੱਜ ਕੱਲ੍ਹ ਮਸ਼ਹੂਰ ਰੀਅਲ ਰੀਅਲ, ਜਿੱਥੋਂ ਤਿਆਰ ਹੁੰਦਾ ਹੈ ਪਰਫਿਊਮ, ਅਸਲ ਉਹਦਾ ਬੇਸ ਹੈ ਇਹ।
ਇਹ ਸਾਰੇ ਰੀਅਲ ਨੇ, ਓਰੀਜਨਲ ਨੇ? ਹੂੰ ਅੱਛਾ ਜੀ।
ਜਿਹੜੇ ਬੜੀ ਬੜੀਆਂ ਕੰਪਨੀਆਂ ਨੇ First copy, ਜਿਵੇਂ ਬੜੀਆਂ ਬੜੀਆਂ ਕੰਪਨੀਆਂ ਪਰਫਿਊਮ ਤਿਆਰ ਕਰਦੇ ਨੇ, ਇਹੀ ਕਲੋਨ ਤੋਂ ਤਿਆਰ ਕਰਦੇ ਨੇ ਔਰ ਬ੍ਰਾਂਡ ਲਾ ਕੇ ਆਪਣਾ ਇਤਰ, ਉਹ ਪਰਫਿਊਮ ਅੱਠ ਨੌ ਹਜ਼ਾਰ ਦਾ ਤਿਆਰ ਕਰਦੇ ਨੇ।
ਫਸਟ ਕਾਪੀ। okay.
ਆਪਾਂ ਸਿਰਫ ਇੱਥੇ ਪੰਜਾਹ ਐਮ ਐਲ ਜਿਹੜਾ ਦਿੰਦੇ ਆ ਬਾਰਾਂ ਸੌ ਰੁਪਏ ਦਾ, ਪੰਦਰਾਂ ਸੌ ਰੁਪਏ ਦਾ, ਵੱਧ ਹੱਦ ਹੈ।
ਹੂੰ ਠੀਕ ਹੈ।
ਜਿਵੇਂ ਸਵਿਟਜ਼ਰਲੈਂਡ ਦੀਆਂ ਕੁਝ ਖੁਸ਼ਬੂਆਂ ਨੇ, ਖਾਸ ਤੌਰ 'ਤੇ ਸ਼ੇਖੁਲ ਊਦ ਆ ਗਿਆ, ਐਸ ਐਫ ਊਦ ਆ ਗਿਆ, ਰੋਮਾਂਸ ਆ ਗਿਆ।
ਹੂੰ ਹੂੰ ਹੂੰ
ਇਹ ਜਿਹੜੇ ਪਰਫਿਊਮ ਨੇ ਬਾਰਾਂ ਪੰਜਾਹ ਐਮ ਐਲ, ਇਹ ਪੱਚੀ ਸੌ ਦੇ, ਤਿੰਨ ਹਜ਼ਾਰ ਦੇ, ਇਸ ਤਰ੍ਹਾਂ ਇਹ ਚੀਜ਼ਾਂ ਨੇ।
ਹੂੰ ਅੱਛਾ ਜੀ। ਤੇ ਇਸ ਤੋਂ ਇਲਾਵਾ ਜਿਹੜਾ ਇਤਰ ਦੇ ਵਿੱਚ ਕਿਹੜੇ ਕਿਹੜੇ ਤੁਹਾਡੇ ਕੋਲ ਫਲੇਵਰਸ ਨੇ?
ਇਤਰ ਦੇ ਵਿੱਚ ਕਈ ਗਲਫ ਕੰਟਰੀਆਂ ਤੋਂ ਆਪਣੇ ਲਈ ਸਵਿਸ ਅਰਬੀਨ ਹੋ ਗਿਆ, ਖਦਲਜ ਹੋ ਗਿਆ, ਸੁਰਾਤੀ ਹੋ ਗਿਆ, ਫਿਰ ਬਿਨ ਅਫਾਨ ਹੋ ਗਿਆ।
ਹੂੰ
ਯਾਨੀ ਦੁਬਈ ਜਾਣ ਦੀ ਜ਼ਰੂਰਤ ਨਹੀਂ ਤੁਹਾਨੂੰ। ਅਗਰ ਕੋਈ ਦੁਬਈ
ਮਤਲਬ ਦੁਬਈ ਘਰ ਬੈਠੇ ਹੀ ਤੁਸੀਂ ਦੁਬਈ ਦੀਆਂ ਸਾਰੇ ਪ੍ਰੋਡਕਟਸ ਜਿਹੜੇ ਵੀ ਬ੍ਰਾਂਡਡ ਨੇ, ਸਾਰੇ ਇੱਥੋਂ ਹੀ ਲੈ ਸਕਦੇ ਹੋ ਤੁਸੀਂ, ਤੁਹਾਨੂੰ ਦੂਰ ਜਾਣ ਦੀ ਲੋੜ ਨਹੀਂ ਹੈ। ਬਿਲਕੁਲ। ਹੁਣ ਦੱਸੋ ਤੁਸੀਂ ਕਿਹੜੇ ਕਿਹੜੇ ਬ੍ਰਾਂਡਡ ਕਹਿ ਰਹੇ ਹੋ?
ਦੁਬਈ ਦੇ ਵਿੱਚ ਜਿੰਨੀਆਂ ਵੀ ਕੰਪਨੀਆਂ ਨੇ, ਬਿਨ ਅਫਾਨ ਹੋ ਗਿਆ, ਸੁਰਾਤੀ ਹੋ ਗਿਆ, ਖਦਲਜ ਹੋ ਗਿਆ, ਸਵਿਸ ਅਰਬੀਨ।
ਹੂੰ
ਸਵਿਸ ਅਰਬੀਨ ਆਪਣੇ ਬਾਪ ਦਾਦਾ ਤੋਂ ਵਰਤਦੇ ਆਉਂਦੇ ਨੇ। ਉਹਦਾ ਇੱਕ ਇਤਰ ਆਉਂਦਾ ਜੰਨਤੁਲ ਫਿਰਦੋਸ, ਉਹਦੀ ਮੈਂ ਅਗਰਬੱਤੀ ਵੀ ਤਿਆਰ ਕਰਦਾ ਖੁਦ।
ਅੱਛਾ ਜੀ। ਉਹਦੀ ਕੀ ਖਾਸੀਅਤ ਹੈ?
ਉਹਦੀ ਖਾਸੀਅਤ ਹੈ ਕਿ ਉਹ ਤੇਜ਼ ਵੀ ਹੈ ਔਰ ਬੰਦੇ ਨੂੰ ਫਰੈਸ਼ ਬਹੁਤ ਰੱਖਦਾ। ਜਿਵੇਂ ਗੁਲਾਬ ਦਾ ਇਤਰ ਹੁੰਦਾ ਨਾ, ਗੁਲਾਬ ਦਾ ਇਤਰ ਨੈਚੁਰਲ ਹੈ, ਇਸ ਤਰ੍ਹਾਂ ਉਹ ਖਾਸ ਉਹਦਾ ਜੰਨਤੁਲ ਫਿਰਦੋਸ ਦਾ ਇਤਰ ਵੀ ਬੰਦੇ ਨੂੰ ਬਿਲਕੁਲ ਤਾਜ਼ਾ ਔਰ ਫਰੈਸ਼ ਰੱਖਦਾ।
ਹੂੰ ਹੂੰ
ਉਹਦੇ ਵਿੱਚ ਫਲੋਰਾ ਵੀ ਆ ਜਾਂਦਾ ਔਰ ਮਸਕੀ ਵੀ ਚੀਜ਼ ਆ ਜਾਂਦੀ ਹੈ, ਦੋਨੇ ਚੀਜ਼ਾਂ ਆ ਜਾਂਦੀਆਂ ਨੇ ਉਹਦੇ ਵਿੱਚ।
ਅੱਛਾ ਜੀ, ਠੀਕ ਠੀਕ ਹੈ। ਤੇ ਇਹਦੇ 'ਚ ਕੁਝ ਇਦਾਂ ਹੁੰਦਾ ਵੀ ਕੋਈ ਵੀ ਅਗਰ ਤੁਸੀਂ ਸਪੋਜ਼ ਕਰੋ ਮੈਂ ਇਹਨਾਂ 'ਚ ਕੋਈ ਵੀ ਚੱਕ ਲੈਂਦੀ ਹਾਂ, ਇਹ ਕੋਈ ਵੀ ਬਾਡੀ ਨੂੰ ਐਲਰਜੀ ਤਾਂ ਨਹੀਂ ਕਰੂਗਾ ਕਿਸੇ ਤਰ੍ਹਾਂ ਦੀ?
ਨਹੀਂ, ਅਰਕ ਹੁੰਦਾ ਨਾ, ਪਿਓਰ ਚੀਜ਼ ਹੋ ਗਈ, ਫੁੱਲਾਂ ਦਾ ਅਰਕ ਹੋ ਗਿਆ, ਤੁਸੀਂ ਉਹਨੂੰ ਲਾਓਗੇ ਤੁਹਾਨੂੰ ਕੋਈ ਨੈਚੁਰਲ ਉਹ ਨਹੀਂ ਕਰੂਗਾ।
ਹੂੰ ਓਕੇ।
ਸੰਦਨ ਚੰਦਨ ਹੋ ਗਿਆ, ਚੰਦਨ ਦੀ ਲੱਕੜ ਚੋਂ ਅਰਕ ਕੱਢਿਆ ਹੋਇਆ, ਤੁਹਾਨੂੰ ਤੁਹਾਡੇ ਉੱਤੇ ਬੋਡੀ ਨੂੰ ਤੁਹਾਨੂੰ ਇਨਫੈਕਸ਼ਨ ਨਹੀਂ ਕਰੂਗਾ ਉਹ।
ਹੂੰ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆ ਸ਼ੋਰੂਮ ਚਲਾਉਂਦੇ?
ਮੈਨੂੰ ਤਕਰੀਬਨ ਤਿੰਨ ਸਾਲ ਹੋ ਗਏ ਆਫਲਾਈਨ, ਔਰ ਆਨਲਾਈਨ ਮੈਨੂੰ ਕਰਦੇ ਨੂੰ ਤਕਰੀਬਨ ਅੱਠ ਸਾਲ ਹੋ ਗਏ।
ਹੂੰ ਮਤਲਬ ਸ਼ਹਿਰੋਂ ਬਾਹਰ ਵੀ ਜਾਂਦੇ ਤੁਹਾਡੇ ਪ੍ਰੋਡਕਟ?
ਹਾਂ, ਮੇਰਾ ਕੈਨੇਡਾ ਵੀ ਜਾਂਦਾ, ਯੂ ਐਸ ਏ ਵੀ ਜਾਂਦਾ, ਆਸਟ੍ਰੇਲੀਆ ਵੀ ਜਾਂਦਾ, ਪੂਰੇ ਪੰਜਾਬ 'ਚ, ਇੰਡੀਆ 'ਚ ਵੀ ਆਪਣੇ ਹੈਗਾ, ਅੱਲਾ ਦਾ ਸ਼ੁਕਰ ਹੈ।
ਓਕੇ, ਠੀਕ ਹੈ। ਮਤਲਬ ਅਸੀਂ ਕਹਿ ਸਕਦੇ ਹਾਂ ਵੀ ਅਗਰ ਬ੍ਰਾਂਡਡ ਕਿਸੇ ਨੇ ਵੀ ਕੁਝ ਵੀ ਲੈਣਾ ਤੇ ਤੁਸੀਂ ਡਾਇਰੈਕਟ ਇੱਥੇ ਆ ਸਕਦੇ ਹੋ ਜਾਂ ਤੁਸੀਂ ਫੋਨ ਤੇ ਵੀ ਆਰਡਰ ਕਰ ਸਕਦੇ ਹੋ।
ਬਿਲਕੁਲ ਬਿਲਕੁਲ, ਆਨਲਾਈਨ ਮੇਰਾ ਇੰਸਟਾਗ੍ਰਾਮ ਦੇ ਉੱਤੇ ਆਰਡਰ ਕਰ ਸਕਦੇ ਹੋ, WhatsApp ਤੇ ਆਰਡਰ ਕਰ ਸਕਦੇ ਹੋ।
ਬਿਲ ਹੂੰ
ਵੈਬਸਾਈਟ ਹੈ ਦਾਰੁਲ ਉਤੂਰ ਇਨ ਡੋਟ ਦੇ ਉੱਤੇ ਤੁਸੀਂ ਮੈਨੂੰ ਆਰਡਰ ਕਰ।
ਹੂੰ ਜੇ ਤੁਹਾਨੂੰ ਕਿਸੇ ਨੇ ਮਿਲਣਾ ਹੋਵੇ ਤੇ ਤੁਹਾਡਾ ਐਡਰੈਸ ਕੀ ਹੈ?
ਮੇਰਾ ਮੇਨ ਚੌਂਕ, ਸਰਹਿੰਦੀ ਗੇਟ, ਨੀਅਰ ਮਸਜਿਦ ਮਲੇਰਕੋਟਲਾ, ਪੰਜਾਬ।
ਅੱਛਾ ਜੀ।
ਹਾਂਜੀ, ਨੱਬੇ ਚਾਰ ਸੌ ਸਤਾਰਾਂ ਉਨਤਾਲੀ ਨੌ ਸੌ ਅਠੱਤਰ ਇਹ ਮੇਰਾ ਨੰਬਰ ਹੈ, ਇੱਥੇ ਤੁਸੀਂ ਕੰਟੈਕਟ WhatsApp ਕਰ ਸਕਦੇ ਹੋ ਮੈਨੂੰ।
ਤੇ ਆਪਣਾ ਫੋਨ ਨੰਬਰ ਵੀ ਜ਼ਰੂਰ ਦੱਸੋ। ਬਿਲਕੁਲ, ਤੁਸੀਂ ਪਾਰਸਲ ਰਾਹੀਂ ਵੀ ਭੇਜ ਸਕਦੇ ਹੋ।
ਬਿਲਕੁਲ, ਪਾਰਸਲ।
ਠੀਕ ਹੈ। ਕੁਝ ਅਗਰ ਟਰਾਈ ਕੀਤਾ ਜਾਵੇ ਤੇ ਜ਼ਰੂਰ ਦਿਖਾਓਗੇ ਕੁਝ?
ਹਾਂ, ਬਿਲਕੁਲ
ਹੂੰ ਕੁਛ ਇੱਦਾਂ ਦੀਆਂ ਮਹਿਕ ਹੁੰਦੀਆਂ ਵੀ ਜਿਹੜੀਆਂ ਅਸੀਂ ਕਿੰਨੇ ਕਿੰਨੇ ਦਿਨ ਕਹਿੰਦੇ ਨਾ ਕੱਪੜੇ ਵੀ ਧੋ ਲਓ ਜਾਂ ਕੁਛ, ਬਾਡੀ ਚੋਂ ਜਾਂਦੀ ਨਹੀਂ ਉਹਨਾਂ ਦੀ ਮਹਿਕ।
ਬਿਲਕੁਲ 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 ਬਿਲਕੁਲ। ਇਹ ਰੈੱਡ ਊਦ ਹੈ, ਬਿਲਕੁਲ ਮਿੱਠੀ ਔਰ ਸਵੀਟ ਖੁਸ਼ਬੂ ਹੈ।
ਹੂੰ
ਔਰ ਇਸੀ ਤਰ੍ਹਾਂ ਮਸਕੇ ਰਿਜਾਲੀ ਹੈ, ਅਗਰ ਤੁਸੀਂ ਇਹਨੂੰ ਕੱਪੜੇ ਤੇ ਲਾ ਲਵੋ, ਇਹ ਤਿੰਨ ਦਿਨ ਖੁਸ਼ਬੂ ਜਾਂਦੀ ਨਹੀਂ ਇਹ ਕੱਪੜੇ 'ਚੋਂ।
ਹੂੰ।
ਬਿਲਕੁਲ ਲਾਈਟ ਚੀਜ਼ ਹੈ, ਬਿਲਕੁਲ ਪ੍ਰੀਮੀਅਮ।
ਕਈ ਇਦਾਂ ਦੀਆਂ ਖੁਸ਼ਬੂ ਹੁੰਦੀਆਂ ਜਿਹੜਾ ਕਹਿੰਦੇ ਨਾ, ਪੰਜਾਬੀ 'ਚ ਕਹਿੰਦੇ ਆ ਵੀ ਅੰਦਰ ਵੜੋ ਤਾਂ ਨੱਕ ਸਾੜ ਦਿੰਦੇ, ਇੰਨਾ ਤੇਜ਼ ਫਰੈਗਰੈਂਸ ਹੁੰਦੀ ਉਹਨਾਂ ਦੀ, ਤੇ ਕਈ ਇੰਨੀ ਸੌਫਟ ਹੁੰਦੀ ਹੈ ਵੀ ਬੰਦੇ ਤੇ ਜਾਣ ਤੋਂ ਬਾਅਦ ਵੀ ਖੁਸ਼ਬੂ ਆਉਂਦੀ ਰਹਿੰਦੀ ਹੈ।
ਬਿਲਕੁਲ, ਉਹ ਚੀਜ਼ਾਂ ਜਿਵੇਂ ਤੇਜ਼ ਜਿਹੜੀ ਖੁਸ਼ਬੂ ਹੋ ਗਈ, ਉਹ ਠੰਡ ਦੇ ਵਿੱਚ ਇਸਤੇਮਾਲ ਹੋ ਗਈ।
ਅੱਛਾ ਜੀ।
ਗਰਮੀ ਦਾ ਇਤਰ ਲਹਿਦਾ ਹੋਊਗਾ, ਠੰਡ ਦਾ ਲਹਿਦਾ, ਬਾਰਿਸ਼ ਦੀ ਮੌਸਮ ਦਾ ਇਤਰ ਲਹਿਦਾ, ਇਹ ਫਰਕ ਨੇ ਇਹਨਾਂ ਦੇ ਵਿੱਚ।
ਅੱਛਾ ਜੀ। ਪਰ ਇਹ ਚੀਜ਼ ਤਾਂ ਕਦੇ ਕਿਸੇ ਨੇ ਮੈਂਸ਼ਨ ਹੀ ਨਹੀਂ ਕੀਤੀ।
ਦੇਖੋ, ਇਹ ਚੀਜ਼ਾਂ 'ਚ ਫਰਕ ਹੁੰਦੇ ਨੇ। ਜਿਹੜਾ ਤੇਜ਼ ਇਤਰ ਹੋਊਗਾ, ਹਾਰਡ ਇਤਰ ਹੋਊਗਾ, ਜਿਵੇਂ ਊਦ ਹੋ ਗਿਆ, ਸ਼ਮਾਮਾ ਹੋ ਗਿਆ, ਇਹ ਮਹਿੰਦੀ ਦੀ ਜੜ ਤੋਂ ਤੇ ਅੰਬਰ ਤੋਂ ਤਿਆਰ ਹੁੰਦਾ, ਮਛਲੀ ਤੋਂ।
ਹੂੰ। ਅੱਛਾ ਜੀ।
ਇਹ ਜਿਹੜਾ ਇਤਰ ਹੋਊਗਾ, ਇਹ ਤੁਹਾਡਾ ਠੰਡ ਦੇ ਵਿੱਚ ਲੱਗੂਗਾ ਕਿਉਂਕਿ ਹਾਰਡ ਹੈ।
ਹੂੰ।
ਹਾਰਡ ਖੁਸ਼ਬੂ ਠੰਡ ਦੇ ਵਿੱਚ ਇਸਤੇਮਾਲ ਹੋਊਗੀ, ਜਿਹੜੀ ਮਾਈਲਡ ਖੁਸ਼ਬੂ ਹੋਊਗੀ ਉਹ ਗਰਮੀ ਦੇ ਵਿੱਚ ਇਸਤੇਮਾਲ ਹੋਣੀ ਹੈ।
ਅੱਛਾ ਜੀ। ਬਟ ਇਹ ਬੇਸਿਕ ਚੀਜ਼ ਹੈ, ਬਟ ਇਹ ਕਿਸੇ ਨੇ ਅੱਜ ਤੱਕ ਦੱਸੀ ਨਹੀਂ, ਨਾ ਮੈਂਸ਼ਨ ਕੀਤੀ ਕਦੀ।
ਜੀ ਜੀ ਬਿਲਕੁਲ। ਔਰ ਕਈ ਲੋਕ ਅੱਜ ਕੱਲ੍ਹ ਜਿਵੇਂ ਊਦ ਤੇ ਇਤਰ ਦੇ ਵਿੱਚ ਫਰਕ ਕਰਦੇ ਨੇ ਵੀ ਊਦ ਲਹਿਦਾ ਚੀਜ਼ ਹੈ, ਇਤਰ ਲਹਿਦਾ ਚੀਜ਼ ਹੈ, ਲੇਕਿਨ ਨਹੀਂ, ਊਦ ਹੀ ਇਤਰ ਦਾ ਨਾਮ ਹੈ।
ਜੀ। ਹੂੰ। ਅੱਛਾ ਜੀ।
ਕਿਵੇਂ ਇਤਰ ਪੈਣੇ, ਕੁਝ ਦਾ ਨਾਮ ਊਦ ਹੈ, ਕਿਸੇ ਦਾ ਨਾਮ ਫਲੋਰਾ ਹੈ, ਕਿਸੇ ਦਾ ਨਾਮ ਵਾਈਟ ਲੰਡਨ ਹੈ, ਕਿਸੇ ਦਾ ਨਾਮ, ਇਸੇ ਤਰ੍ਹਾਂ ਊਦ ਵੀ ਇਤਰ ਦਾ ਹੀ ਨਾਮ ਹੈ। ਊਦ ਕੋਈ ਲਹਿਦਾ ਚੀਜ਼ ਨਹੀਂ ਹੈਗੀ, ਇੱਕ ਇਤਰ ਹੀ ਹੈ।
ਹੂੰ। ਹੂੰ।
ਅੱਜ ਕੱਲ੍ਹ ਇਹ ਕਾਫੀ ਚੱਲਿਆ ਹੋਇਆ ਟ੍ਰੈਂਡ, ਊਦ ਲੈਣਾ ਜੀ, ਇਤਰ ਨਹੀਂ ਲੈਣਾ।
ਹੂੰ। ਅੱਛਾ ਜੀ।
ਮੈਂ ਮੈਂ ਖੁਦ ਪਰੇਸ਼ਾਨ ਹੋ ਜਾਂਦਾ ਵੀ ਊਦ ਤੇ ਇਤਰ 'ਚ ਫਰਕ ਹੈ ਕੀ।
ਜੀ।
ਇਸ ਕਰਕੇ ਇਹ ਚੀਜ਼ ਵੀ ਲੋਕਾਂ ਨੂੰ ਦੱਸੋ ਕਿ ਊਦ ਤੇ ਇਤਰ ਇੱਕੋ ਹੀ ਚੀਜ਼ ਹੈ, ਕੋਈ ਲਹਿਦਾ।
ਬਿਲਕੁਲ, ਇਹ ਸੁਨੇਹਾ ਤੁਸੀਂ ਦੇ ਸਕਦੇ ਹੋ ਜ਼ਿਆਦਾ ਬੈਟਰ, ਕਿਉਂਕਿ ਤੁਹਾਨੂੰ ਜ਼ਿਆਦਾ ਇਹਦਾ ਇਹਨਾਂ ਦੀ ਤੁਸੀਂ ਸਟੱਡੀ ਕੀਤੀ ਹੋਈ ਹੈ, ਤੁਸੀਂ ਦੱਸ ਸਕਦੇ ਜ਼ਰੂਰ।
ਬਿਲਕੁਲ ਬਿਲਕੁਲ, ਹਾਂਜੀ। ਇਹ ਮੈਂ ਲੋਕਾਂ ਨੂੰ ਵੀ ਦੱਸਣਾ ਚਾਹੂੰਗਾ ਜਿਹੜੇ ਮੇਰੇ ਤੋਂ ਮੇਰੇ ਨਾਲ ਕੰਟੈਕਟ ਨੇ, ਸਾਰੇ ਭਾਈਜਾਨਾਂ ਨੂੰ, ਕਿ ਊਦ ਤੇ ਇਤਰ 'ਚ ਕੋਈ ਫਰਕ ਨਹੀਂ ਹੈਗਾ, ਊਦ ਹੀ ਇਤਰ ਦਾ ਨਾਮ ਹੈ। ਕਿ ਜਿਵੇਂ ਕੁਝ ਇਤਰਾਂ ਦੇ ਨਾਮ ਹੈਗੇ ਨੇ, ਵਾਈਟ ਲੰਡਨ ਹੋ ਗਿਆ, ਮਸਕ ਹੋ ਗਿਆ, ਇਸ ਤਰ੍ਹਾਂ ਹੀ ਇੱਕ ਇਤਰ ਦਾ ਨਾਮ ਊਦ ਹੈ, ਕੋਈ ਫਰਕ ਨਹੀਂ ਹੈਗਾ। ਕਈ ਬੰਦੇ ਮੈਨੂੰ ਆ ਕੇ ਪੁੱਛਦੇ ਨੇ ਜੀ ਊਦ ਚਾਹੀਦਾ, ਇਤਰ ਨਹੀਂ ਚਾਹੀਦਾ, ਤਾਂ ਊਦ ਹੀ ਇਤਰ ਦਾ ਨਾਮ ਹੈ। ਕਿਤੇ ਵੀ ਜਾ ਕੇ ਤੁਸੀਂ ਪੁੱਛ ਸਕਦੇ ਹੋ ਕਿ ਊਦ ਦਾ ਇਤਰ ਲੈਣਾ ਹੈ ਜਾਂ ਕਿਸੇ ਹੋਰ ਚੀਜ਼ ਦਾ ਇਤਰ ਲੈਣਾ ਹੈ, ਫੁੱਲ ਦਾ ਇਤਰ ਲੈਣਾ ਹੈ। ਇਸੇ ਤਰ੍ਹਾਂ ਊਦ ਲੱਕੜ ਜਿਹੜੀ ਆਸਾਮ ਦੇ ਵਿੱਚ ਪੈਦਾ ਹੁੰਦੀ ਹੈ, ਇਹਦੇ ਬਾਗਾਤ ਆਸਾਮ 'ਚ ਨੇ, ਉੱਥੋਂ ਕੱਟ ਕੇ ਦੁਬਈ ਵਗੈਰਾ ਜਾਂਦੇ ਨੇ, ਉੱਥੋਂ ਤਿਆਰ ਹੋ ਕੇ ਪੱਕਾ ਮਾਲ ਇੰਡੀਆ 'ਚ ਆਪਣੇ ਵਾਪਸ ਆਉਂਦਾ।
ਬਹੁਤ ਵਧੀਆ ਨੌਲੇਜ ਦਿੱਤੀ ਤੁਸੀਂ ਭਾਈਜਾਨ। ਮੈਨੂੰ ਲੱਗਦਾ ਕਿ ਜਿਹੜੇ ਸਾਡੇ ਵਿਊਵਰਸ ਹੈ ਉਹਨਾਂ ਨੂੰ ਵੀ ਕਾਫੀ ਅੱਛੀ ਨੌਲੇਜ ਮਿਲ ਗਈ ਹੋਣੀ ਹੈ।
ਬਿਲਕੁਲ ਬਿਲਕੁਲ।
ਸੋ ਜੇ ਤੁਸੀਂ ਬਿਲਕੁਲ ਬ੍ਰਾਂਡਡ ਇਤਰ ਜਾਂ ਪਰਫਿਊਮਸ ਦਾ ਸਵਾਦ ਚਖਣਾ ਚਾਹੁੰਦੇ ਹੋ, ਉਹਨਾਂ ਦੀ ਖੁਸ਼ਬੂ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਡਾਇਰੈਕਟ ਇਹਨਾਂ ਨਾਲ ਰਾਬਤਾ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ ਕਿਸੇ ਵੀ ਤਰੀਕੇ ਦਾ। ਇਹਨਾਂ ਨੇ ਫੋਨ ਨੰਬਰ ਵੀ ਆਪਣਾ ਦਿੱਤਾ ਹੈ, ਐਡਰੈਸ ਵੀ ਦੱਸ ਦਿੱਤਾ ਹੈ, ਤੇ ਤੁਸੀਂ ਜ਼ਰੂਰ ਆਓ, ਵਿਜ਼ਿਟ ਕਰੋ ਤੇ ਦੱਸਿਓ ਆਪਣਾ ਜਿਹੜਾ ਫੀਡਬੈਕ ਹੈ, ਕਮੈਂਟਾਂ 'ਚ ਜ਼ਰੂਰ ਦੱਸਿਓ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ Punjab Today twenty four ਦੇ ਨਾਲ। ਸਤਿ ਸ਼੍ਰੀ ਅਕਾਲ।